ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੋ ਜੂ। ਜਦੋਂ ਰੁਪਈਏ ਦੇ ਦੋਗੇ, ਰੁਪਈਏ ਦੇ ਦੋਗੇ ਤਾਂ ਵੀਡੀਓ ਬੰਦ ਹੈ, ਵੀਡੀਓ ਐਂ ਚੱਲੂ। ਰੁਪਈਏ ਦੇ ਦੇ ਰੁਪਈਏ, ਵੀਡੀਓ ਤਾਂ ਹੀ ਬਣੂਗੀ, ਵੀਡੀਓ ਹੀ ਬਣੂ ਬਾਈ। ਮੇਰੀ ਗੱਲ ਸੁਣ, ਜਦੋਂ ਰੁਪਈਏ ਧਰ ਦੇਂਗਾ ਹੱਥ ਤੇ ਵੀਡੀਓ ਦੀ ਬੰਦ ਹੋ ਜੂਗੀ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ, ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ।
ਜਿਹੜੀ ਗੱਲ ਕਰੀਏ ਤੇ ਗੱਲ ਸੁਣੋ, ਆਪਾਂ ਗੁਰੂ ਘਰ ਬੈਠੇ ਆ, ਸਾਡੇ ਨਾਲ ਗੱਲ ਹੋਈ ਆ ਫੌਜੀ ਹੋਰਾਂ ਦੀ ਜਿਹੜੀ ਕਮੇਟੀ ਨਾਲ ਆ।
ਸਿਆਣੀ ਗੱਲ ਕਰੋ ਯਾਰ।
ਆਪਾਂ ਇਹ ਕਹੇ
ਗੱਲ ਕਰੋ ਵੀ ਗੋਲ ਅਸੀਂ ਉਹ ਪਾਏ ਗੋਲ 2100 ਤੁਹਾਨੂੰ ਮਿਲੂਗਾ।
ਵਾਹ ਫੌਜੀ ਆ ਗਿਆ।
2100 ਫੜੋ, ਪਾਓ ਗੋਲ ਵਿੱਚ, ਸਿੱਧੀ ਗੱਲ। ਤੁਸੀਂ ਗੱਲ ਸੁਣੋ, ਪਹਿਲਾਂ ਗੱਲ ਸੁਣੋ, ਵੀਡੀਓ ਬੂੜਾਂ 'ਚ ਕੋਈ ਕਿੰਨੀ ਪਾਈ ਜਾਓ, ਗਲਤ ਪਾਓ, ਗਲਤ ਹੋਏ, ਇਨਸਾਫ ਦਾ ਇਨਸਾਫ ਰਹਿਣਾ।
ਬਾਬਾ ਜੀ, ਗੱਲ ਤਾਂ ਇਹੀ ਆਪਣੀ ਕਲੀਅਰ ਕੱਟ ਗੱਲ ਹੋਈ ਸੀ।
ਫੌਜੀ ਸਾਹਿਬ ਦੇਖੋ,
ਹਾਂ, ਬਿਲਕੁਲ। ਤੁਸੀਂ ਉਹ ਗੱਲ ਨੂੰ ਪਤਾ ਕੀ ਆ, ਬਦਲੀ ਨਾ ਕਰੋ। ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਗੱਲ ਬਿਲਕੁਲ ਕਲੀਅਰ। ਫਿਰ ਤੁਸੀਂ ਇਹ ਕਿਉਂ ਕਿਹਾ, ਮੈਨੂੰ ਐਂ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ? ਫਿਰ ਮੈਂ ਕਿਹਾ
ਫਿਰ ਗਲਤ ਗੱਲ ਹੈਗੀ ਐ, ਫਿਰ ਗਲਤ ਗੱਲ ਹੈਗੀ ਐ।
ਆਪਣੀ ਗੱਲ ਨਹੀਂ ਹੋਈ, ਇਹਨਾਂ ਨਾਲ ਗੱਲ ਹੋਈ ਆ ਬਸ।
ਚੜਾਵਾ ਚੱਕਣਾ ਯਾਰ, ਗ੍ਰੰਥੀ ਦੇ ਮੂਹਰੋਂ ਚੱਕਣਾ ਇਹ ਗਲਤ ਹੈ।
ਨਹੀਂ, ਫਿਰ ਇਹ ਤਾਂ ਪਤਾ ਕਿਵੇਂ ਮੈਂ
ਤੁਸੀਂ ਇਹਨੂੰ ਠੀਕ ਸਮਝਦੇ ਹੋ, ਐਂ ਦੱਸੋ। ਇੱਕ ਮਿੰਟ, ਤੁਸੀਂ ਆਪਦੀ ਜ਼ੁਬਾਨੀ ਦੱਸੋ। ਤੁਸੀਂ ਤਾਂ ਇਹਦਾ ਤੁਸੀਂ ਨੇ ਵੀ ਕਿਹਾ ਵੀ ਇਹ ਗਲਤ ਹੈ।
ਗਲਤ ਤਾਂ ਮੈਂ ਵੀ ਕਿਹਾ।
ਇਹ ਤਾਂ ਮੈਂ ਵੀ ਕਹਿੰਦਾ ਗਲਤ ਹੈ।
ਫਿਰ ਨਹੀਂ, ਜਦੋਂ ਗਲਤ ਕਹਿਤਾ ਕਿਤੋਂ ਫੇਰ ਮਹਾਂ ਜੀ ਕਮੇਟੀ ਦਾ ਫੈਸਲਾ, ਮਹਾਂ ਜੀ ਕਮੇਟੀ ਦਾ ਫੈਸਲਾ, ਉਹਦੇ ਕਰਕੇ ਬਾਬਾ ਭੀਮ ਨਹੀਂ ਕਰ ਰਿਹਾ ਹੈ, ਫਿਰ ਕੀ ਫਰਕ ਰਿਹਾ?
ਹੈ ਹੀ ਤੁਸੀਂ ਫੈਸਲਾ ਸਹੀ ਆ ਕਿ ਨਾ ਤੁਸੀਂ ਇਹ ਅਸੀਂ ਵੀ ਨਹੀਂ ਕਰਦੇ ਸੀ ਫਿਰ।
ਨਹੀਂ ਨਹੀਂ ਨਹੀਂ, ਬਿਲਕੁਲ ਦੱਸੀ ਆ।
ਫਿਰ ਇਹਨਾਂ ਨੇ ਮੈਨੂੰ ਤੁਸੀਂ ਕਰੋਗੇ ਅਸੀਂ ਚੱਕਾਂਗੇ।
ਉਹ ਇੱਕ ਮਿੰਟ ਆ।
ਕੇ ਗੋਲ ਚ ਪਾਤਾ ਉਹ ਬਾਬਾ ਕਹਿੰਦਾ ਸੀ ਮੇਰਾ ਇਹ।
ਜੇ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ, ਅਸੀਂ ਜਮੀ ਵੀ ਆ ਗੁਰਦੁਆਰੇ ਬੈਠੇ
ਦੀ ਗੱਲ ਨੂੰ ਚੜਾਵਾ ਤਾਂ ਅਸੀਂ ਗੋਲਕ ਚ ਪਾਵਾਂਗੇ ਚੱਕ ਕੇ।
ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਤੁਹਾਨੂੰ ਅਸੀਂ ਕਹਿ ਕੇ ਲਿਆ ਵੀ ਸਾਨੂੰ ਭਾਈ ਉਰੇ ਮੱਥਾ ਟੇਕੋ।
ਫਿਰ ਐਂ ਕਰੋ ਜੀ, ਕੱਲ ਨੂੰ ਆ ਕੱਲ ਨੂੰ ਲੈ ਲਿਓ, ਕੱਲ ਨੂੰ ਧਰ ਲਿਓ।
ਬਾਬਾ ਜੀ, ਪਤਾ
ਅਸੀਂ
ਸੰਗਤ ਸਾਡੇ ਆਈਏ ਤਾਂ ਹੀ ਧਰੇ ਨੇ।
ਮੈਂ ਤਾਂ ਹੀ ਕਹਿ ਰਿਹਾ ਜੀ।
ਨਹੀਂ, ਕਲੀਅਰ ਕੱਟ ਗੱਲ ਹੋਈ ਆ ਬਾਬਾ ਜੀ।
ਅਸੀਂ ਕੱਲ ਨੂੰ ਕਾਹਤੋਂ ਆਵਾਂਗੇ?
ਨਹੀਂ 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 ਨਹੀਂ, ਹੈਲੋ
ਨਹੀਂ, ਉਹੀ ਅੱਜ ਵਿਹਲੇ ਬਹਿ ਕੇ ਅੱਜ ਬਜਾਈ ਤੇ ਲਿਆ।
ਭਾਈ ਕੋਈ ਵਿਹਲਾ ਨਹੀਂ, ਭਾਈ ਸਾਹਿਬ ਕੋਈ ਵਿਹਲਾ ਨਹੀਂ, ਵਿਹਲੇ ਬਹਿ ਕੇ ਬਜਾਈ ਚੱਲੋ।
ਫਾਇਦਾ ਉਹਦੇ ਦੂਸਰੇ ਲੈ
ਫਿਰ ਸੰਗਤ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ, ਫਿਰ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ।
ਸਾਨੂੰ ਦੱਸ ਦਿੰਦੇ ਵੀ ਅਸੀਂ ਤਾਂ ਭਾਈ ਚੜਾਵਾ ਚੱਕਾਂਗੇ।
ਪਤਾ ਕੀ ਆ, ਚਲੋ ਆਪਣਾ ਪਤਾ ਕੀ ਆ, ਬਹੁਤ ਮੈਂ ਇਹ ਚੀਜ਼ ਬਿਲਕੁਲ ਨਹੀਂ ਨਾ ਕਿਹੜੀ ਗੱਲ ਹੋਈ ਆ ਆਪਾਂ, ਮੈਂ ਤੈਨੂੰ ਦੱਸ ਦੇਣਾ।
ਗੱਲ ਹੁਣ ਇਹਨਾਂ ਦਾ ਗੱਲ ਕਰਕੇ ਨੇ ਕਲੀਅਰ ਗੱਲ ਕਰਕੇ ਨੇ ਹੋਰ ਕਰਨ ਨੂੰ ਤਿਆਰ ਆ। ਲੈ ਸੀ ਵੀ ਗੱਲ ਹੋਈ ਨਹੀਂ,
ਨਹੀਂ ਨਹੀਂ,
ਤੁਹਾਡੀ ਗੱਲ ਚਲੋ ਅਸੀਂ ਮੰਨਦੇ ਆਂ ਹਨਾ, ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ ਗੱਲ।
ਹਾਂ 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 ਹਾਂ, ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ।
ਤੁਹਾਨੂੰ 2100 ਕਰਿਆ ਮਿਲਦਾ, ਮਿਲਿਆ ਲਓ ਬਸ।
ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਦੀ ਨਾ ਵੀ ਪੱਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ।
2100 ਕਿੰਨਾ ਕੁ ਫਿਰ ਤੂੰ ਕਿਉਂ ਆ ਬਾਈ?
ਬੋਲਦੇ ਤੁਸੀਂ ਕਿਉਂ ਬੋਲਦੇ ਹੋ? ਬੋਲਦਾ ਕਿਉਂ ਆ ਬੰਦਾ? ਬੋਲਦਾ ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇਗੇ, ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਕੋਈ ਦਾਵਾ ਹੈ ਆਹ ਗੱਲਾਂ 'ਚ ਦਾਵਾ ਹੈ ਕੋਈ? ਤੁਸੀਂ ਬਹਿ ਕੇ ਗੱਲ ਕਰੋ, ਆਹ ਬੰਦਾ ਗੱਲ
ਹਾਂ, ਨਹੀਂ ਨਹੀਂ
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਡੀਆਂ ਦੇ।
ਆਹ ਕੀ ਜਲੂਸ ਕਾਹਦਾ ਕੱਢੇਗਾ ਤੂੰ?
ਜਲੂਸ ਹੀ ਹੈ, ਜਲੂਸ ਹੀ ਹੈ, ਤਾਂ ਹੀ ਨਿਕਲੂ।
ਗੁਰੂ ਘਰ 'ਚ ਬੈਠਾ ਤੈਨੂੰ
ਸਾਡੇ ਪੈਸੇ ਨਹੀਂ ਫੋਨ ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਡੀਆਂ ਦਾ।
ਤੇਰੇ ਹੱਥ ਲਾਵਾਂ। ਇੱਕ ਮਿੰਟ ਯਾਰ, ਤੂੰ ਕਿਵੇਂ ਕਹਿ ਸਕਦਾ ਬੰਦਾ ਬਣਾਉਣਾ ਤੂੰ? ਉਹ ਤੇਰੇ
ਪੈਸੇ ਦੇ
ਹੋ ਜੂ, ਪਰ ਤੂੰ
ਪੈਸੇ ਉਦੋਂ ਮਿਲਣਗੇ।
ਬਾਬਾ ਜੀ, ਬਾਬਾ ਜੀ, ਇੱਕ ਮਿੰਟ, ਹੈਲੋ।
ਵੀਡੀਓ ਤੇ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ, ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿੰਦੇ ਹੋ, ਤੁਸੀਂ ਕਹਿੰਦੇ ਹੋ। ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ, ਤੇਰੇ ਵਰਗੇ ਬਹੁਤ ਦੇਖੇ ਨੇ।
ਬਾਬਾ, ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ।
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ?
ਕਿਉਂਕਿ ਆਪਾਂ ਹੈਗਾ, ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਗੱਲ ਕੀ ਹੋਈ ਹੈ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ? ਫਿਰ ਕਰਤਾ ਲਈ।
ਲਿਆ ਚੱਕ ਕੇ, ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਨਾ।
ਸ਼ਾਂਤੀ ਨਾਲ ਗੱਲ ਕਰੋ, ਟਿਕਾਈ
ਨਹੀਂ ਚੱਕ ਕੇ ਹਾਰਮੋਨੀਅਮ ਕੱਢ ਲੈ, ਕਿੰਨੇ?
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਐ, ਮੈਨੂੰ ਕੀ ਚੱਕਰ ਐ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ।
Subscribe to One India channel and never miss an update.